ਹੋ ਪਿੰਡਾਂ ਵਿੱਚ ਪਿੰਡ ਸੁਣੀਦਾ, ਪਿੰਡ ਸੁਣੀਦਾ ਟਿੱਬਾ ਵੀ ਅਮਲੇਵਾਲ ਦਾ ਖੂਹ ਤੇ ਵਰਾਂਡਾ। ਹੋਏ ਅਮਲੇਵਾਲ ਦਾ ਖੂਹ ਤੇ ਵਰਾਂਡਾ, ਮੀਂਹ ਪੈਂਦੇ ਵਿੱਚ ਪੈਣਾ ਵੀ ਇੱਕੋ ਪਿੰਡ ਵਿੱਚ ਐਸ ਕਰਦੀਆਂ।
ਓਏ
ਹੋ ਇੱਕੋ ਪਿੰਡ ਵਿੱਚ ਐਸ ਕਰਦੀਆਂ ਦੋਵੇਂ ਸੰਗੀਆਂ ਪੈਣਾ ਵਿੱਚ ਸਰੀਕੇ ਦੇ ਟਾਉਰ ਦੇ ਰਹਿਣਾ, ਵਿੱਚ ਸਰੀਕੇ ਦੇ
ਟਾਉ ਟਾਉ ਰਹਿਣਾ ਵਿੱਚ ਸਰੀਕੇ ਦੇ।
ਹੋਏ ਅਮਲੇਵਾਲ ਨੂੰ ਮਿੰਨੀ ਲੱਗੀ ਕਾਲੇ ਸੀਸਿਆਂ ਵਾਲੀ ਵੀ ਲੋਕ ਤਾਂ ਦੋ ਦੋ ਵਾਰੀ ਚੜ ਗਏ। ਹੋ ਲੋਕ ਤਾਂ ਦੋ ਦੋ ਵਾਰੀ ਚੜ ਗਏ, ਮੈਂ ਨਾ ਚੜੀ ਇੱਕ ਵਾਰੀ ਵੀ ਚੰਦਰੇ ਕਨੈਕਟਰ ਨੇ ਸੀਟੀ ਕਾਸ ਤੋਂ ਮਾਰੀ, ਵੀ ਚੰਦਰੇ ਕਨੈਕਟਰ ਨੇ
ਸੀਟੀ ਕਾ ਤੋਂ ਮਾਰੀ ਚੰਦਰੇ ਕਨੈਕਟਰ ਨੇ।
ਓਏ ਹੋਰਾਂ ਦੇ ਮਾਈਏ ਤਾਂ ਕੌਡੀ ਵਾਡੀ ਖੇਡਦੇ, ਹੋਰਾਂ ਦੇ ਮਾਈਏ ਤਾਂ
ਕੌਡੀ ਵਾਡੀ ਖੇਡਦੇ।
ਮਣੀ ਤਾਂ ਸਾਡਾ ਗਾਉਂਦਾ ਟੁੱਟ ਪੈਣਾ ਬਾਲਾਂ ਨੂੰ
ਨੀ, ਜੱਲ ਲਾਉਂਦਾ ਨੀ, ਟੁੱਟ ਪੈਣਾ ਵਾਲਾਂ ਨੂੰ ਜੱਲ ਲਾਉਂਦਾ ਨੀ। ਲੈ ਬਾਈ, ਮੁੰਡੇ ਨੇ ਬਹੁਤ ਸੋਹਣੀਆਂ ਬੋਲੀਆਂ ਪਾਈਆਂ, ਬਹੁਤ ਸੋਹਣਾ ਗਾਉਂਦਾ ਯਾਰ, ਤੇ ਬਾਈ ਦੀ ਸਪੋਰਟ ਕਰੋ, ਵੀਡੀਓ ਸ਼ੇਅਰ, ਲਾਈਕ ਦੱਬ ਕੇ ਸ਼ੇਅਰ ਕਰੋ। ਧੰਨਵਾਦ ਜੀ।
ਓਏ ਆਰੇਗੀ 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 ਵੇ, ਤੇਰੇ ਮੁੱਛ ਦੇ ਮਰੋੜੇ ਉੱਤੇ
ਮਰ ਗਈ ਵੇ, ਤੇਰੇ ਮੁੱਛ ਦੇ ਮਰੋੜੇ ਉੱਤੇ ਮਰ ਗਈ ਵੇ। Thank you.